ਹਾਂਜੀ ਸਰ, ਕੀ ਨਾਮ ਜੀ ਆਪਣਾ ਔਰ ਅ, ਅੱਜ ਦਾ ਕੀ ਮਸਲਾ ਹੋਇਆ ਜੀ?
ਮੇਰਾ ਨਾਮ ਲਖਵਿੰਦਰ ਮੋਹਨ ਹੈ, ਮੈਂ ਸਕੂਲ ਦੇ ਵਿੱਚ ਸੁਪਰਵਾਈਜ਼ਰ ਦੀ ਜੌਬ ਕਰਦਾ ਤੇ ਮੈਂ ਇਸ ਛੁੱਟੀ ਦੋ ਵਜੇ ਕਰਕੇ ਚਲੇ ਗਿਆ ਤੇ ਸਾਨੂੰ ਤਿੰਨ ਸਵਾ ਤਿੰਨ ਵਜੇ ਅੰਮ੍ਰਿਤਸਰ ਮੈਸੇਜ ਗਿਆ ਕਿ ਬੈਂਕ ਦੇ ਵਿੱਚ ਇਸ ਤਰ੍ਹਾਂ ਡਾਕਾ ਪੈ ਗਿਆ।
ਜੀ। ਜੀ।
ਤੇ ਮੈਂ ਆਇਆ ਸੀ ਇੱਥੋਂ ਸਕੂਲ ਵੀ ਰਿਕਾਰਡਿੰਗ ਵਗੈਰਾ ਚੈੱਕ ਕਰਾਉਣ ਵਾਸਤੇ, ਤੇ ਇਹੋ ਪਤਾ ਲੱਗਾ ਕਿ ਪੰਜ ਬੰਦੇ ਆਏ ਸੀਗੇ ਤੇ ਦੋ ਮੋਟਰਸਾਈਕਲ ਸੀਗੇ ਤੇ ਬੈਂਕ ਦੇ ਵਿੱਚੋਂ ਚੌਵੀ ਪੱਚੀ ਲੱਖ ਰੁਪਈਆ ਲੈ ਕੇ ਉਹ ਚਲੇ ਗਏ।
ਜੀ। ਜੀ। ਸੋ ਸੀਸੀਟੀਵੀ ਵਿੱਚ ਕੁਝ ਬਰਾਮਦ ਹੋਇਆ ਜੀ?
ਸੀਸੀਟੀਵੀ 'ਚ ਉਹਨਾਂ ਦੇ ਬਾ- ਬਾਹਰ ਡਾਕਟਰ ਸਾਹਿਬ ਜਿਹੜਾ ਨਾਲ ਲੱਗੇ ਨੇ, ਉਹਨਾਂ ਦੇ ਕੈਮਰੇ 'ਚ ਆਏ ਨੇ ਪੰਜ ਜਣੇ ਜੀ, ਇੱਕ ਦੋ ਜਣੇ ਇੱਕ ਮੋਟਰਸਾਈਕਲ ਤੇ ਸੀ, ਤਿੰਨ ਜਣੇ ਇੱਕ ਮੋਟਰਸਾਈਕਲ ਤੇ, ਬਸ ਇਹੀ ਪਤਾ ਲੱਗਾ।
ਜੀ।
ਉਹ ਗਏ ਅਗਲੇ ਨੂੰ, ਅਗਲੇ ਪਾਸੇ ਨੂੰ ਗਏ ਨੇ, ਵਾਪਸ ਨਹੀਂ ਆਏ ਇੱਧਰ।
ਹਾਂਜੀ। ਸੋ ਲੱਗਦਾ ਨਹੀਂ ਹੈ ਕੋਈ ਕਿ ਕੋਈ ਬੰਦਾ ਭੇਤੀ ਹੋ ਸਕਦਾ ਹੈ ਜਾਂ ਅ, ਬੈਂਕ ਦੀ ਕੋਈ ਕਮੀ ਹੋ ਸਕਦੀ ਹੈ ਜੀ?
ਮੈਡਮ, ਡੈਫੀਨੇਟਲੀ ਇਸ ਦੋਵਾਂ ਚੀਜ਼ਾਂ ਹੀ ਨੇ।
ਹਾਂਜੀ।
ਬੈਂਕ ਦੀ ਵੀ ਕਮੀ ਹੈਗੀ ਹੈ, ਕਿਉਂਕਿ ਜੇ ਤੁਹਾਡੇ ਕੋਲ ਇੰਨਾ ਕੈਸ਼ ਹੈ ਤੇ ਕੋਈ ਸਿਕਿਉਰਿਟੀ ਦੀ ਪ੍ਰੋਪਰ ਵਿਵਸਥਾ ਹੋਣੀ ਚਾਹੀਦੀ ਸੀਗੀ, ਉਹ ਨਹੀਂ ਸੀ।
ਜੀ।
ਔਰ ਭੇਤੀ ਕੋਈ ਹੈਗਾ, ਕਿਉਂਕਿ ਤਿੰਨ ਵਜੇ ਤੋਂ ਉਹਨਾਂ ਨੂੰ ਪਤਾ ਕਿ ਤਿੰਨ ਕੁ ਵਜੇ ਸ਼ਟਰ ਸੁੱਟ ਦਿੰਦੇ ਆ, ਬਾਹਰ ਲੋਕੀ ਆਉਂਦੇ ਜਾਂਦੇ ਨੇ, ਉਹਨਾਂ ਨੂੰ ਕੀ ਪਤਾ ਕਿ ਬੈਂਕ ਦੇ ਅੰਦਰ ਕੀ ਹੋ ਰਿਹਾ।
ਜੀ। ਜੀ ਜੀ।
ਇਸ ਕਰਕੇ ਬੈਂਕ ਦੀ ਵੀ ਕਮੀ ਹੈਗੀ ਆ ਤੇ ਲੋਕ ਥੋੜ੍ਹੀ ਨੈਗਲੀਜੈਂਸੀ ਵੀ ਹੈਗੀ ਆ।
ਠੀਕ ਹੈ ਜੀ, thank you. ਹਾਂਜੀ ਵੀਰ ਜੀ, ਕੀ ਨਾਮ ਜੀ ਆਪਣਾ ਔਰ ਕੀ ਮਸਲਾ ਹੋਇਆ ਜੀ?
ਮੈਂ ਮੇਰਾ ਨਾਮ ਅਰਜੀਤ ਸਿੰਘ ਹੈ, ਮੈਂ ਸਾਬਕਾ ਸਰਪੰਚ ਪਿੰਡ ਮਜਵਿੰਡ ਤੋਂ। ਸਾਡੇ ਪਿੰਡ ਇੱਕ bank H D F C branch ਹੈ, ਅੱਜ ਉੱਥੇ ਡਕੈਤੀ ਹੋਈ ਹੈ ਜੀ। ਤੇ
ਸੋ ਕਿੰਨੀ ਕੁ ਡਕੈਤੀ, ਕਿੰਨਾ ਕੁ ਚੋ- ਮਤਲਬ ਚੋਰ ਕਿੰਨੇ ਜਾਣੇ ਸੀ, ਕੀ ਲੈ ਕੇ ਗਏ ਆ ਜੀ?
ਇਹ ਤੇ ਹੁਣ ਇਹ ਤਾਂ ਹੁਣ ਸਟਾਫ ਹੀ ਦੱਸ ਸਕਦਾ ਜੀ ਕਿੰਨੇ ਜਣੇ ਸੀ, ਕਿੰਨਾ ਕਿੰਨੀ ਅਮਾਉਂਟ ਗਈ ਹੈ।
ਜੀ।
ਅਜੇ ਬਾਹਰ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਉਹਨਾਂ ਨੇ ਅਜੇ।
ਜੀ।
ਉਹ ਪੁਲਿਸ ਦੀ ਇਨਵੈਸਟੀਗੇਸ਼ਨ ਆਈ ਪੁਲਿਸ।
ਤੇ ਕਿੰਨੇ ਕੁ ਟਾਈਮ ਦੀ ਗੱਲ ਹੈ ਜੀ?
ਇਹ ਸਾਢੇ ਤਿੰਨ ਵਜੇ ਦੀ ਗੱਲ ਹੈ ਜੀ।
ਅੱਛਾ ਜੀ। ਤੇ ਕੋਈ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਵੀ ਕੀ ਅਮਾਉਂਟ ਖੜੀ ਹੈ ਔਰ ਕਿ- ਕਿੰਨੇ ਬੰਦੇ ਆਏ ਸੀ?
ਹਾਂਜੀ ਹਾਂਜੀ ਨਹੀਂ, ਕੋਈ ਕੋਈ ਇਨਫੋਰਮੇਸ਼ਨ ਨਹੀਂ ਹੈ ਜੀ।
ਹਾਂਜੀ। ਸੋ ਕੀ ਲੱਗਦਾ ਹੈ ਕਿ ਕਿਹਦੇ ਵਿੱਚ ਕੁਝ ਪ੍ਰਸ਼ਾਸਨ ਦੀ ਕਮੀ ਹੈ ਜਾਂ ਪੁਲਿਸ ਮੁਲਾਜ਼ਮਾਂ ਇਹਨਾਂ ਦੀ, ਬੈਂਕ ਵਾਲਿਆਂ ਦੀ ਕਮੀ ਹੈ?
ਬਿਲਕੁਲ ਜੀ, ਬੈਂਕ ਵਾਲਿਆਂ ਦੀ ਇਹ ਕਮੀ ਹੈ ਜੀ, ਜਿਨ੍ਹਾਂ ਦਾ ਜਿਹੜਾ ਵਿਦਆਊਟ ਵੈਪਨ ਉਹ ਸਿਕਿਉਰਿਟੀ ਗਾਰਡ ਮਤਲਬ ਹੈਗਾ ਜੀ।
ਜੀ।
ਅਗਰ ਉਹ ਕੋਈ ਸਿਕਿਉਰਿਟੀ ਗਾਰਡ ਕੋਲ ਵੈਪਨ ਹੁੰਦਾ ਤੇ ਅਗਲੇ ਅੰਦਰ ਐਂਟਰ ਕਰਨ ਲੱਗਿਆ ਵੀ ਝਿਜਕੇ ਝਿਜਕ ਕੇ ਜਾਂਦੇ ਵੀ ਅੰਦਰ ਵੈਪਨ ਵੀ ਹੈਗਾ ਜੀ।
ਜੀ।
ਠੀਕ ਹੈ ਨੀ? ਉਹ ਤੇ ਪਿਸਟਲ ਦੀ ਕੀ ਦੀ ਲੋੜ ਨਹੀਂ ਸੀ ਉਹਨਾਂ ਕੋਲ, ਉਹ ਤਾਂ ਚਾਕੂ ਲੈ ਕੇ ਚੱਲ ਚੱਲ ਜਾਂਦੇ ਤਾਂ ਵੀ ਉਹਨਾਂ ਲੁੱਟ ਕੇ ਲੈ ਜਾਣਾ ਸੀ ਉਹਨਾਂ ਨੂੰ।
ਜੀ ਜੀ ਜੀ।
ਹਾਂਜੀ, ਬੜੀ ਕਮੀ ਹੈ ਬੈਂਕ ਮੈਨੇਜਮੈਂਟ ਦੀ, ਬਹੁਤ ਕਮੀ ਵੀ ਕੋਈ ਸਿਕਿਉਰਿਟੀ ਗਾਰਡ ਕੋਲ ਵੈਪਨ ਨਹੀਂ ਸੀ ਤੇ ਵਿਦਆਊਟ ਵੈਪਨ ਉਹ ਆਪਣੀ ਡਿਊਟੀ ਕਰਦਾ ਸੀ।
ਸੋ ਹਾਂਜੀ। ਕੀ ਲੱਗਦਾ ਹੈ ਕਿ ਕੋਈ ਭੇਤੀ ਬੰਦਾ ਹੋਏਗਾ ਕਿ ਜਾਂ ਕੋਈ ਬਾਹਰ?
ਬਿਲਕੁਲ ਹੋ ਸਕਦਾ ਜੀ, ਹੋ ਸਕਦਾ ਬਿਲਕੁਲ।
ਹਾਂਜੀ। ਠੀਕ ਹੈ ਜੀ, ਧੰਨਵਾਦ ਜੀ।
Thank you.
ਤੇ ਹੁਣ ਮੈਂ ਸੀਸੀਟੀਵੀ ਕੈਮਰੇ ਚੈੱਕ ਕਰ ਰਿਹਾ। ਤੇ ਕਿੰਨੇ ਕੁ ਦੀ ਲੁੱਟ ਹੋਈ ਹੈ, ਕਿੰਨੇ ਪੈਸੇ ਲੈ ਗਏ ਆਪਣੇ ਨਾਲ?
ਚੌਵੀ ਲੱਖ ਰੁਪਏ।
ਹਾਂਜੀ, ਕਿੰਨੇ ਪੈਸੇ ਨੇ?
ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ।
ਚੌਵੀ ਲੱਖ ਦੇ ਕਰੀਬ।
ਕੀ ਕਹਿੰਦੇ ਬੰਦਕ ਬਣਾਇਆ ਗਿਆ ਉਹਨਾਂ ਵੱਲੋਂ ਸਾਰਿਆਂ ਨੂੰ?
ਉਹ ਦੱਸ ਰਹੇ ਆ ਵੀ ਉਹਨਾਂ ਤਫਤੀਸ਼ ਕਰ ਰਹੇ।
ਕੀ ਹੋਇਆ ਕੀ ਹੈ? ਥੋੜੀ ਘਟਨਾ ਬਾਰੇ ਜਾਣਕਾਰੀ ਦਿਓ ਜੀ।
ਉਹ ਆਂਦੇ ਵੀ ਆਏ ਆ ਤੇ ਉਹਨਾਂ ਨੇ ਸ਼ਟਰ ਸੁੱਟਤਾ ਤੇ ਅੰਦਰ ਆਪਣਾ ਨੂੰ ਬੰਦ ਕਰ ਲਿਆ ਤੇ ਉਸ ਤੋਂ ਬਾਅਦ ਉਹ ਚਲੇ ਗਏ ਕੈਸ਼ ਲੈ ਕੇ।
ਹੂੰ
ਮਤਲਬ ਗਨ ਪੁਆਇੰਟ ਦੇ ਉੱਤੇ ਸਾਰੀ ਲੁੱਟ?
ਆ ਇੱਥੇ ਸਾਈਡ ਤੇ ਵੀ ਗੱਲ।
ਕਿੰਨੇ ਵਜੇ ਦਾ ਸਮਾਂ ਸੀਗਾ ਤੇ ਸੀਸੀਟੀਵੀ?
ਕਿੰਨੇ ਕੁ- ਕਿੰਨੇ ਕੁ ਦੋਸ਼ੀ ਅੰਦਰ ਆਏ ਸੀ ਮੁੰਡੇ ਨੂੰ?
ਪੰਜ ਪੰਜ ਜਣੇ ਆ।
ਤੇ ਉਹ ਕਹਿੰਦੇ ਕਿ ਉਹਨਾਂ ਨੇ ਜਿਹੜੇ ਉਹ ਸਾਰੇ ਬ- ਜਿਹੜੀ ਮੇਨ ਮੈਡਮ ਸੀ, ਉਹਨਾਂ ਦੇ ਉੱਤੇ ਵੀ ਗਨ ਰੱਖੀ ਉਹਨਾਂ ਨੇ ਇੱਦਾਂ ਦੀ।
ਉਹ ਆਂਦੇ ਵੀ ਉਹਨਾਂ ਨੇ ਵਿਖਾਈ ਹੈ ਸਾਨੂੰ ਸਾਰਿਆਂ ਨੇ ਗੱਲ, ਪੰਜ ਜਣੇ ਨੇ ਤੇ ਕੈਸ਼ ਲੈ ਕੇ ਬੈਗ ਚੱਕ ਕੇ ਚਲੇ ਗਏ।
ਅੱਛਾ, ਤੇ ਉਹ ਕੈਸ਼ ਜਿਹੜਾ ਸਟਰੋਂਗ ਰੂਮ 'ਚ ਸੀ ਕਿ ਬਾਹਰ ਕੈਸ਼ੀਅਰ ਕੋਲ ਪਿਆ ਸੀ?
ਉਹਨਾਂ ਦੇ ਕੋਲ ਸਟਾਕ।
ਸਟਰੋਂਗ ਰੂਮ ਦੇ ਵਿੱਚ। ਤੇ ਕਿੰਨੀ ਦੇਰ ਲੱਗੀ ਸਰ ਇਹਨੂੰ ਪੂਰੇ ਵਾਰਦਾਤ ਨੂੰ ਅੰਜਾਮ ਦੇਣ 'ਚ?
ਉਹਨਾਂ ਦੇ ਦੱਸਣ ਦਾ ਪਤਾ।
ਕਿੱਧਰੋਂ ਆਏ ਸੀ ਮੁੰਡੇ, ਕਿੱਧਰ ਗਏ?
ਇੱਧਰਲੀ ਸਾਈਡ ਤੋਂ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਬਸ ਅਸੀਂ ਕੈਮਰੇ ਚੈੱਕ ਕਰ ਰਹੇ ਹਾਂ, ਇਹਨਾਂ ਦਾ ਬਿਆਨ ਲਿਖ ਕੇ ਫਿਰ ਦਰਜ ਕਰਾਂਗੇ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਪੁਲਿਸ ਦੇ ਆਲਾ
ਤਿੰਨ ਵੱਜ ਕੇ ਪੰਦਰਾਂ ਮਿੰਟ ਦੇ ਕਰੀਬ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਆਈ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ ਪਹਿਲਾਂ ਕਮਿਸ਼ਨਰੇਟ ਤੇ ਜਿਹੜਾ ਹੈ ਅੰਮ੍ਰਿਤਸਰ ਦਿਹਾਤੀ ਇਹਦੀ ਹੱਦ ਤੇ ਹੀ ਪੈਂਦਾ, ਤੇ ਇਨਫੋਰਮੇਸ਼ਨ ਸਾਡੇ ਕੋਲ ਪਹੁੰਚੀ ਹੈ ਤੇ ਸਾਰੀ ਸਾਡੀ ਟੀਮ ਜਦੋਂ ਵੀ ਜਦੋਂ ਦਾ ਇਹ ਪਤਾ ਲੱਗਿਆ ਅਸੀਂ ਇੱਥੇ ਆਏ ਹਾਂ, ਸਾਰੀ ਚੀਜ਼ਾਂ ਅਸੀਂ ਦੇਖ ਲਈਆਂ। ਇਹ H D F C ਦਾ ਬੈਂਕ, ਜਿਵੇਂ ਕਿ ਤੁਹਾਨੂੰ ਪਤਾ, ਮੇਨ ਰੋਡ ਤੋਂ ਹਾਰਡਲੀ ਇਹ ਹੰਡਰਡ ਮੀਟਰਸ ਦੀ ਦੂਰੀ ਤੇ ਹੈ ਤੇ ਪੰਜ ਜਿਹੜੇ ਹੈਗੇ ਹੈ ਅ, ਲੜਕੇ ਆਏ ਨੇ ਬਿਨਾਂ ਅ, ਜਿਹੜੇ ਇਹਨਾਂ ਨੇ ਮੂੰਹ ਬੰਨਿਆ ਹੋਇਆ ਸੀ ਤੇ ਇੱਥੇ ਕਿਉਂਕਿ ਗਾਰਡ ਜਿਹੜਾ ਸੀਗਾ ਉਹ ਅਨਆਰਮਡ ਹੈ ਤੇ ਉਹਨੂੰ ਇਹਨਾਂ ਨੇ ਓਵਰਪਾਵਰ ਕੀਤਾ ਹੈ ਤੇ ਅੰਦਰ ਵੀ ਸਟਾਫ ਕੋਈ ਜ਼ਿਆਦਾ ਨਹੀਂ ਹੈ ਇਹਨਾਂ ਦਾ, ਚਾਰ ਕੁ ਦਾ ਇਹਨਾਂ ਦਾ ਸਟਾਫ ਸੀ ਤੇ ਇੱਥੋਂ ਜਿਹੜੀ ਇਹ ਅਮਾਉਂਟ ਲੈ ਕੇ ਗਏ ਨੇ ਉਹ ਚੌਵੀ ਦੇ ਕਰੀਬ ਇਹ ਦੱਸ ਰਹੇ ਨੇ। ਬਾਕੀ ਜਿਹੜੀ ਹੈ ਅਜੇ ਇਹਨਾਂ ਦੀ ਜਿਹੜੀ ਫਾਈਨਲ ਜਿਹੜੀ ਟੈਲੀ ਹੈ ਹੋਣੀ ਬਾਕੀ।
ਕੋਈ ਡੀਵੀਆਰ ਸਰ ਇਹਨਾਂ ਅ, ਮਿਲ ਗਿਆ ਤੁਹਾਨੂੰ ਕਿ ਨਹੀਂ?
ਸੀਸੀਟੀਵੀ ਕੋਈ?
ਸੀਸੀਟੀਵੀ?
ਇਹ ਇਹ ਇਹਨਾਂ ਦੇ ਮੋਬਾਈਲ, ਇੱਕ ਲੈਪਟਾਪ ਤੇ ਜਿਹੜਾ ਹੈ ਡੀਵੀਆਰ ਇਹ ਨਾਲ ਲੈ ਗਏ ਸੀ, ਪਰ ਕਿਉਂਕਿ ਇਹ ਬਾਹਰ ਜਿਹੜਾ ਲੈਪਟਾਪ ਮਿਲ ਗਿਆ ਸਾਨੂੰ, ਅ, ਇਹਨਾਂ ਦੇ ਮੋਬਾਈਲਸ ਮਿਲ ਗਏ ਨੇ ਜਿਹੜੇ ਸੁੱਟ ਕੇ ਗਏ ਨੇ ਤੇ ਇਸ ਤੋਂ ਇਲਾਵਾ ਜਿਹੜਾ ਡੀਵੀਆਰ ਹੈ ਉਹ ਅਜੇ ਸਾਨੂੰ ਨਹੀਂ ਮਿਲਿਆ।
ਜਿਹੜੇ ਪੰਜ ਜਣੇ ਸਰ ਆਏ ਸੀ, ਉਹਨਾਂ ਕੋਲ ਵੈਪਨ ਹੈਗੇ ਸੀ ਜਾਂ ਕਿਸ ਤਰੀਕੇ ਨਾਲ ਉਹਨਾਂ ਨੇ ਕਿਸ ਤਰ੍ਹਾਂ?
ਇਹਨਾਂ ਦੇ ਕਹਿਣ ਮੁਤਾਬਕ ਉਹਨਾਂ ਕੋਲ ਤਿੰਨ ਵੈਪਨ ਸੀਗੇ, ਪਿਸਟਲ ਉਹਨਾਂ ਨੇ ਦਿਖਾਏ ਹੈ ਤੇ ਅ, ਸਾਡੀਆਂ ਟੀਮਾਂ ਜਿਹੜੀਆਂ ਹੈ ਔਨ the job ਨੇ।
ਹੂੰ। ਸਰ, ਬੈਂਕ ਦਾ ਬੈਂਕ ਦਾ ਕਿੰਨਾ ਕੁ ਕਸੂਰ ਮੰਨਦੇ ਆ? ਕਿਉਂਕਿ ਜੰਗਲੇ ਵੀ ਨਹੀਂ ਲੱਗੇ, ਕੋਈ ਚੌਕੀਦਾਰ ਖਾਸ ਨਹੀਂ ਇੱਥੇ ਪ੍ਰਬੰਧ ਹੈਗੇ, ਕਿ ਉਹਦਾ ਕਿੰਨਾ ਕਸੂਰ ਮੰਨਦੇ ਆ?
ਇਸ- ਇਸੇ ਸਾਰੀ ਚੀਜ਼ ਨੂੰ ਦੇਖਣ ਲਈ ਮੈਂ ਆਪ ਮੌਕੇ ਤੇ ਪਹੁੰਚਿਆ ਤੇ ਇਹ ਸਾਰੀ ਚੀਜ਼ ਇਹਨਾਂ ਨਾਲ ਡਿਸਕਸ ਵੀ ਕੀਤੀ ਹੈ ਕਿ ਇੱਥੇ ਕੋਈ ਜ਼ਿਆਦਾ ਸਿਕਿਉਰਿਟੀ ਦੇ ਬੰਦੋਬਸਤ ਨਹੀਂ ਹਨ। ਮੇਨ ਰੋਡ ਤੋਂ ਸਿਰਫ ਹਾਰਡਲੀ ਜਿਹੜੇ ਕਹਿ ਸਕਦੇ ਆਪਾਂ ਸੌ ਮੀਟਰ ਦੀ ਦੂਰੀ ਤੇ ਇਹ ਬੈਂਕ ਹੈ ਤੇ ਬ੍ਰਾਂਚ ਵੀ ਇਹਨਾਂ ਵੱਲੋਂ ਦੱਸੀ ਗਈ ਹੈ ਤਿੰਨ ਤਿੰਨ ਪਰਸਨ ਬ੍ਰਾਂਚ, ਤਿੰਨ ਪਰਸਨ ਬ੍ਰਾਂਚ ਇਹਨੂੰ ਕਹਿੰਦੇ ਆ।
ਸਰ, ਇਹ ਬਾਈਕਸ ਤੇ ਆਏ ਸੀ ਜਾਂ ਕਾਰ?
ਜੀ।
ਤੇ ਜੇ ਡੀਲਿੰਗ ਦੀ ਗੱਲ ਕਰੀਏ ਤੇ ਇਹਨਾਂ ਦੀ ਪੱਚ- ਪੈਂਤੀ ਤੋਂ ਚਾਲੀ ਲੱਖ ਕੇ ਆਪਣੇ ਵੱਲੋਂ ਦੱਸਦੇ ਨੇ ਕਿ ਇਹਨਾਂ ਦੀ ਡੀਲਿੰਗ ਹੁੰਦੀ ਹੈ ਇੰਨੀ। ਸੋ ਇੰਨਾ ਅਮਾਉਂਟ ਇਹਨਾਂ ਕੋਲ ਹੁੰਦਾ ਹੈ ਤੇ ਇਹਨਾਂ ਵੱਲੋਂ ਕੋਈ ਗਾਰਡ ਜਿਹੜਾ ਪ੍ਰੋਪਰ ਜਿਹੜੀ ਹੋਣੀ ਚਾਹੀਦੀ ਹੈ ਉਹ ਇਹਨਾਂ ਕੋਲ ਨਹੀਂ ਹੈ। ਸੋ ਇਹਨਾਂ ਨੂੰ ਇਹ ਦੱਸਿਆ ਗਿਆ ਹੈ ਤੇ ਇਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੀ ਮਜਬੂਰੀ ਹੈ ਕਿ ਬੈਂਕ ਦੀ ਜਿਹੜੀ ਇਹ ਪਾਲਿਸੀ ਹੈ, ਪਰ ਕਿਉਂਕਿ ਇਹ ਕਨਵੇ ਉੱਪਰ ਕਰ ਸਕਦੇ ਨੇ ਤੇ ਇਸ ਤਰੀਕੇ ਦੀ ਜਿਹੜੀ ਇਹ ਪ੍ਰਾਈਵੇਟ ਗਾਰਡ ਇਹਨਾਂ ਨੂੰ ਰੱਖਣੀ ਬਣਦੀ।
ਸਰ, ਇਸ ਤਰ੍ਹਾਂ ਦੇ ਅਨਸਰਾਂ ਦੇ ਉੱਤੇ ਲਗਾਤਾਰ ਤੁਹਾਡੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ, ਪੰਜਾਬ ਦੀ ਪੂਰੀ ਪੁਲਿਸ ਕਰਦੀ ਵੀ, ਪਰ ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਿਤੇ ਨਾ ਕਿਤੇ ਸਵਾਲ ਖੜੇ ਕਰਦੀਆਂ ਪੁਲਿਸ ਦੇ ਅੱਗੇ।
ਸਰ, ਸਾਹਮਣੇ ਦੇਖ ਕੇ
ਦੇਖੋ ਜੀ, ਗੱਲ ਇਹ ਹੈ ਕਿ ਪੰਜਾਬ ਪੁਲਿਸ ਜਿਹੜੇ ਹੈ ਕਮਿਟਡ ਹੈ ਇਸ ਤਰ੍ਹਾਂ ਦੀ ਜਿਹੜੀ ਹੈ ਅ, ਚੋਰੀਆਂ ਠੱਗ ਜਿਹੜੀਆਂ ਇ- ਇਸ ਤਰੀਕੇ ਦੀਆਂ ਹੈ ਹੋ ਰਹੀਆਂ ਨੇ ਵਾਰਦਾਤਾਂ, ਉਹਨਾਂ ਨੂੰ ਰੋਕਣ ਲਈ ਤੇ ਹਮੇਸ਼ਾ ਅਸੀਂ ਕਮਿਟਡ ਹੈ।
ਹੂੰ
ਤੇ ਇਸੇ ਦੇ ਤਹਿਤ ਹੀ ਜਦੋਂ ਵੀ ਸਾਨੂੰ ਇਨਫੋਰਮੇਸ਼ਨ ਮਿਲੀ ਹੈ, ਸਾਡੀ ਪੂਰੀ ਟੀਮ ਇੱਥੇ ਆ ਗਈ ਹੈ। ਸਾਡੀ ਟੀਮ ਆਲਰੇਡੀ ਲੱਗ ਗਈਆਂ ਨੇ, ਇਹ ਬੰਦੇ ਆ ਜਲਦੀ ਫੜ ਲਏ ਜਾਣ।
ਹੂੰ ਹੂੰ ਕਦੋਂ ਤੱਕ ਸਕ- ਸਰ ਭਰੋਸਾ ਦਿੱਤਾ ਬੈਂਕ ਵਾਲਿਆਂ ਨੂੰ ਜਾਂ ਫਿਰ ਕੋਈ-
ਨਹੀਂ, ਉਹ ਤਾਂ ਚਲੋ ਹੁਣ ਇਹਦੇ ਵਿੱਚ ਕੋਈ ਟਾਈਮ ਲਿਮਿਟ ਨਹੀਂ ਹੈ, ਬਟ ਅਸੀਂ ਅਸੀਂ ਜਲਦੀ ਅਸੀਂ ਜਲਦੀ ਤੋਂ ਜਲਦੀ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ ਜੀ।
ਸਰ, ਕਿਸੇ ਦਾ ਫੇਸ ਫੂਸ ਹੈ ਸੀਸੀਟੀਵੀ ਤੇ?
ਸਰ, ਪੰਜ ਦੇ ਪੰਜ ਅੰਦਰ ਆਏ ਸੀ?
ਸਰ, ਇੱਕ ਕਾਰ ਤੇ ਆਏ ਸੀ ਜਾਂ ਬਾਈਕ ਦੇ ਉੱਤੇ?
ਦੇਖੋ ਜੀ, ਦੋ ਬਾਈਕਸ ਨੇ ਜੀ, ਟੋਟਲ ਪੰਜ ਪਰਸਨ ਨੇ।
ਸਰ, ਸ- ਸਾਰੇ ਅੰਦਰ ਆਏ ਸੀ ਕਿ ਕੋਈ ਬਾਹਰ ਵੀ ਸੀਗਾ?
ਪੰਜੋਂ ਦੇ ਪੰਜੇ ਅੰਦਰ ਗਏ ਸੀ ਤੇ ਉਹਨਾਂ ਨੇ ਜਿਹੜਾ ਹੈ ਅ, ਜਿਹੜਾ ਟੈਲਰ ਤੇ ਕੈਸ਼ੀਅਰ ਜਿਹੜਾ ਹੈ, ਉਹਨਾਂ ਨੂੰ ਪਿਸਟਲ ਦਿਖਾਈ ਹੈ ਤੇ ਇੱਧਰ ਜਿਹੜੇ ਮੈਨੇਜਰ ਸਾਹਿਬ ਸੀਗੇ, ਉਹਨਾਂ ਤੋਂ ਡੀਵੀਆਰ ਵਗੈਰਾ ਤੇ ਬਾਕੀ ਜਿਹੜੀ ਦੂਜੀ ਚਾਬੀ ਹੈ ਉਹਨਾਂ
ਹੂੰ ਹੂੰ। ਇਸ ਤਰ੍ਹਾਂ ਦੇ ਅਨਸਰਾਂ ਨੂੰ ਕੋਈ ਚੇਤਾਵਨੀ ਦੇਣਾ ਚਾਹੁੰਦੇ ਹੋ ਸਰ? ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਣ ਤੋਂ ਬਾਅਦ ਵਾ ਜਦੋਂ ਕਾਬੂ ਆ ਜਾਂਦੇ ਪੁਲਿਸ ਦੇ, ਫਿਰ ਉਹਨਾਂ ਨੂੰ ਅਹਿਸਾਸ ਹੁੰਦਾ।
ਨਹੀਂ, ਠੀਕ ਹੈ ਜੀ, ਉਹ ਸਾਰਾ ਇਹ ਕਾਬੂ ਇਹਨਾਂ ਨੇ ਆ ਹੀ ਜਾਣਾ ਜੀ, ਉਹ ਕੋਈ ਪ੍ਰੋਬਲਮ ਨਹੀਂ ਹੈ।
ਹੂੰ ਹੂੰ
ਅਸੀਂ ਆਪਣੇ ਕੰਮ ਤੇ ਲੱਗੇ ਹੋਏ ਹਾਂ, ਜਲਦੀ ਇਹਨਾਂ ਨੂੰ ਫੜ ਵੀ ਲਵਾਂਗੇ ਤੇ ਸਾਡੀ ਕੋਸ਼ਿਸ਼ ਹੋਏਗੀ ਜਿਹੜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਵਾਈਏ।
ਸੋ ਸੋ ਧੰਨਵਾਦ। ਇਹ ਅੰਮ੍ਰਿਤਸਰ ਦਿਹਾਤੀ ਐਸਐਸਪੀ।